ਡਾਕਟਰ ਸਾਹਿਬ, ਆ ਦੇਖਿਓ ਰਿਪੋਰਟ ਮੇਰੀ।
ਹਾਂਜੀ ਹਾਂਜੀ ਹਾਂਜੀ।
ਡਾਕਟਰ ਸਾਹਿਬ, ਲੱਤ 'ਚ ਪਤਾ ਨਹੀਂ ਕੀ ਆ, ਦਰਦ ਬਹੁਤ ਆ।
ਤੁਹਾਡਾ ਨਾ ਮਿਸਟਰ ਛੋਟਾ ਜਿਹਾ ਆਪਰੇਸ਼ਨ ਹੋਣਾ।
ਹੈ?
ਤੁਹਾਡੀ ਜਿਹੜੀ ਲੱਤ ਹੈ ਨਾ, ਨਾੜ ਹੁੰਦੀ ਹੈ, ਉਹ ਡੈਮੇਜ ਹੋ ਗਈ ਹੈ ਤੇ ਇਹ ਬਦਲਣੀ ਪੈਣੀ ਹੈ।
ਅੱਛਾ, ਕਰ ਦੋ ਫਿਰ ਡਾਕਟਰ ਸਾਹਿਬ।
ਮੋਹਿਤ।
ਹਾਂਜੀ ਡਾਕਟਰ ਸਾਹਿਬ।
ਬੇਟਾ, ਇਹਨਾਂ ਦਾ ਆਪਰੇਸ਼ਨ ਹੋਣਾ, ਨਾੜ ਇਹਨਾਂ ਦੀ ਬਦਲਣੀ ਲੱਤ ਦੀ। ਦੇਖੋ, ਹੈ ਆਪਣੇ ਕੋ ਸਟਾਕ 'ਚ?
ਮੈਂ ਚੈੱਕ ਕਰ ਲੈਣਾ, ਇੱਕ ਮਿੰਟ।
ਕੋਈ ਨਹੀਂ, ਘਬਰਾਉਣ ਦੀ ਲੋੜ ਨਹੀਂ।
ਅੱਛਾ ਅੱਛਾ।
ਡਾਕਟਰ ਸਾਹਿਬ, ਨਾੜ ਤਾਂ ਆਪਣੇ ਕੋਲ ਹੈ ਨਹੀਂ।
ਯਾਰ, ਬੋਹਣੀ ਬਣਾ ਹੁੰਦੀ ਉਹ ਬੋਹਣੀ ਦਾ ਬੇਲਾ ਕੁਝ ਕਰੋ। ਬਾਹਰ ਦੇਖੋ, ਗਲੀ 'ਚ ਕੋਈ ਕੁੱਤਾ ਕੁੱਤਾ ਘੁੰਮਦਾ।
ਉਹ ਕੁੱਤੇ ਦਾ ਕੀ ਕਰਨਾ ਹੈ?
ਕੁੱਤੇ ਦੀ ਨਾੜ ਹੀ ਪਾ ਦੇਣੀ। ਆ ਜਾਓ ਵੀ ਆ ਜਾਓ, ਤੁਹਾਡਾ ਆਪਰੇਸ਼ਨ ਕਰੀਏ, ਸ਼ਾਮ ਤੱਕ ਤੁਸੀਂ ਠੀਕ ਹੋ ਜਾਣਾ।
ਡਾਕਟਰ ਸਾਹਿਬ, ਆਪਰੇਸ਼ਨ ਤੇ ਹੋ ਗਿਆ, ਦਰਦ ਹੁੰਦੀ ਆ ਹਲੇ ਵੀ।
ਤੁਸੀਂ ਠੀਕ ਹੋ, ਹਫਤੇ ਬਾਅਦ ਆਣਾ, ਚੈੱਕਅਪ ਹੋ ਜਾਣਾ, ਸਭ ਕੁਝ ਠੀਕ ਹੋ ਜਾਣਾ।
ਡਾਕਟਰ ਸਾਹਿਬ, ਆਪਰੇਸ਼ਨ ਤਾਂ ਕਰਤਾ, ਜੇ ਕੋਈ ਬਾਅਦ ਚੋਂ ਪੰਗਾ ਪੈ ਗਿਆ ਫੇਰ?
ਉਹ ਯਾਰ, ਸਾਡੀ ਕਾਹਦੀ ਗਾਰੰਟੀ? ਬੰਦਾ ਬਾਹਰ, ਗਾਰੰਟੀ ਖਤਮ।
ਡਾਕਟਰ ਸਾਹਿਬ, ਜਿਹਦਾ ਆਪਰੇਸ਼ਨ ਹੋਇਆ ਸੀ ਉਹ ਮਰੀਜ਼ ਆਇਆ।
ਡਾਕਟਰ ਸਾਹਿਬ, ਮੈਂ ਉਦੋਂ
ਹਾਂ ਦੱਸੋ, ਕੋਈ ਪ੍ਰੋਬਲਮ ਤਾਂ ਨਹੀਂ?
ਮੈਂ ਕਹਿੰਦਾ ਸੀ ਡਾਕਟਰ ਸਾਹਿਬ, ਅੱਗੇ ਤੋਂ ਨਾ ਲੱਤ ਬੜੀ ਤੇਜ਼ ਚੱਲਣ ਲੱਗ ਗਈ ਹੈ।
ਨਾਰਮਲ ਹੈ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਬਸ ਹਫਤੇ ਕੇ ਬਾਅਦ ਆਪਣੀ ਪੋਜੀਸ਼ਨ ਤੇ ਆ ਜਾਣੀ ਲੱਤ, ਸੈੱਟ ਹੋ ਜਾਣੀ। ਹੋਰ ਦੱਸੋ।
ਇੱਕ ਹੋਰ ਪ੍ਰੋਬਲਮ ਸੀ, ਜਦੋਂ ਖੰਭਾ ਵੇਖਦਾ ਨਾ ਕਿਤੇ, ਲੱਤ ਆਪਣੇ ਆਪ ਚੱਕੀ ਜਾਂਦੀ ਹੈ।